ਕੀ ਨਾਂ ਜੀ ਆਂਟੀ?
ਮੇਰਾ ਨਾਂ ਚਰਨਜੀਤ।
ਕਿਹੜੀ ਕਲੋਨੀ ਪਈ ਜੀ?
ਸਾਨੂੰ ਇਹੋ ਨੰਗਲ ਕੋਲ ਪੈਂਦਾ, ਨੰਗਲ ਕੋਟਲੀ ਮਹੱਲਾ ਪੈਂਦਾ। ਸਾਡੀ ਗਲੀ ਬਿਲਕੁਲ ਕੱਚੀ ਹੈ, ਸਾਨੂੰ ਬੜੀ ਆਵਾਜ਼ਾਰ ਆ ਲੰਘਣ ਦੀ। ਅਸੀਂ ਜੇ ਹੁਣ ਉੱਧਰ ਜੇ ਮਕਾਨ ਬਣਾਇਆ ਅੱਜ 12 ਸਾਲ ਤੋਂ, ਤੇ ਸਾਡੇ ਪਾਈਪ ਡਰੇਨ 'ਚ ਸੁੱਟੇ ਦੇ ਨੇ। ਹਰ ਕੋਈ ਪੈਪ ਉੱਧਰ ਸੁੱਟਿਆ, ਹਰ ਇੱਕ ਮੁਹੱਲੇ ਨੇ ਉੱਧਰ ਸੁੱਟਿਆ। ਹੁਣ ਸਾਨੂੰ ਬੜੀ ਦਿੱਕਤ ਆਣ ਡਈ ਹੈ ਨਾਲਾ ਬਣਨੇ ਕਾਰਨ ਇਹ, ਤੇ ਸਾਡੀ ਗਲੀ ਨਾਲੇ ਇੱਕ ਪੱਕੀ ਬਣਾਈ ਜਾਏ, ਨਾਲੇ ਸੀਵਰ ਪਾਉਣ ਤੇ ਨਾਲੇ ਸਾਨੂੰ ਵਾਟਰ ਸਪਲਾਈ ਦਾ ਪਾਣੀ ਦੇ। ਤੇ ਬੇਟਾ, ਅਸੀਂ ਫੇਰ ਇਹ ਕੰਮ ਕਰ ਸਕਨੇ ਆਂ। ਤੇ ਜੇ ਉਹ ਆਖਣ ਬਿਲਕੁਲ ਪਾਣੀ ਬੰਦ ਕਰੋ, ਤੇ ਸਾਡੇ ਬੱਚੇ ਕਿੱਥੇ ਲੈਟਰੀਨ ਜਾਣਗੇ, ਨੂੰਹਾਂ ਕਿੱਥੇ ਜਾਣਗੀਆਂ? ਅਸੀਂ ਸਮੱਸਿਆ ਬਥੇਰੇ ਵਾਰੀ ਵਿਆਹ ਕੋਲ ਵੀ ਗਿਆ, ਜੱਗੀ ਪਾੜੇ ਕੋਲ ਵੀ ਗਿਆ, ਸਾਰਿਆਂ ਨੂੰ ਕਿਹਾ ਆ। ਜਦੋਂ ਵੋਟ ਪਾਣ ਲੈਂਦੇ ਨਾ ਤੇ ਕਹਿੰਦੇ ਸਾਰਾ ਕੁਝ ਬਣਾਵਾਂਗੇ, ਜਦੋਂ ਬਣ ਜਾਂਦੇ ਆ ਤੇ ਉਦੋਂ ਕਹਿੰਦੇ ਇੱਥੇ ਹੈ ਹੀ ਕੋਈ ਨਹੀਂ। ਮੰਗ ਇਹੋ ਕਰਨੇ ਵੀ ਸਾਡੇ ਸੀਵਰ ਪੈਣ ਤੇ ਵਾਟਰ ਸਪਲਾਈ ਆਏ।
ਪੂਰੀ ਲਾਈਨ 'ਚ ਸੀਵਰੇਜ?
ਸਾਡੀ ਬਿਲਕੁਲ ਗਲੀ ਵੀ ਕੱਚੀ ਆ, ਨਾਲ ਡਰੇਨ ਦੇ ਬਿਲਕੁਲ ਗਲੀ ਕੱਚੀ ਆ, ਉੱਥੇ ਸਾਡੇ ਟਾਈਲਾਂ ਵੀ ਨਹੀਂ ਲੱਗੀਆਂ ਹੋਈਆਂ।
ਮੇਰਾ ਨਾਮ ਪ੍ਰਿੰਸ ਕੁਮਾਰ ਹੈ ਜੀ।
ਕਿਹੜਾ ਮੁਹੱਲਾ ਪੈ ਜਾਂਦਾ, ਕਿਹੜੀ ਕਲੋਨੀ?
ਡਾ. ਅੰਬੇਡਕਰ ਨਗਰ ਪੈ ਜਾਂਦਾ ਜੀ ਸਾਡਾ।
ਕੀ ਸਮੱਸਿਆ ਆ ਰਹੀ ਹੈ?
ਸਮੱਸਿਆ ਇਹੀ ਆ ਰਹੀ ਹੈ ਜੀ, ਸਾਡਾ ਸੀਵਰੇਜ ਨਹੀਂ ਇੱਧਰ ਕਿਸੇ ਦਾ ਵੀ ਪਿਆ ਹੈਗਾ ਤੇ ਸਾਰਿਆਂ ਨੇ ਆਪਣੇ ਆਪਣੇ ਮਤਲਬ ਪੈਪ ਇੱਥੇ ਕਰਾਏ ਹੋਏ ਆ ਨਾਲੇ ਦੇ ਵਿੱਚ ਡਾਇਰੈਕਟ। ਤੇ ਇਹਨਾਂ ਨੂੰ ਕੋਈ ਹੋ ਗਿਆ 15-20 ਸਾਲ ਜਿੱਦਾਂ ਕਰਦੇ ਆਪਸ ਚ ਚੱਲਦਾ ਰਿਹਾ ਇਹਨਾਂ ਦਾ। ਤੇ ਆਏ ਆ, ਕਈ ਐਮਸੀ ਆਏ ਆ, ਉਹਨਾਂ ਨੇ ਕਿਹਾ ਵਾ ਗਲੀ ਪੱਕੀ ਕਰਾਉਣਾ, ਸਾਡੀ ਗਲੀ ਵੀ ਬੜੀ ਮੁਸ਼ਕਲ ਪੱਕੀ ਹੋਈ ਆ। ਤੇ ਜੀ ਉਹਨਾਂ ਨੇ ਸੀਵਰੇਜ ਵੱਲੋਂ ਵੀ ਮੰਗ ਕੀਤੀ ਸੀ ਤੇ ਸੀਵਰੇਜ ਉਦੋਂ ਵੀ ਨਹੀਂ ਇਹਨਾਂ ਨੇ ਪਵਾਏ। ਉਦੋਂ ਕਹਿੰਦੇ ਸੀ ਤੁਹਾਨੂੰ ਪਵਾ ਦਾਂਗੇ, ਕੋਈ ਗੱਲ ਨਹੀਂ। ਹੁਣ ਨਵੇਂ ਤੋਂ ਨਵਾਂ ਐਮਸੀ ਜਿਹੜਾ ਬਣ ਜਾਂਦਾ ਵਾ, ਉਹ ਆਉਂਦਾ ਬਸ ਵੇਖਦਾ ਇੱਕ ਵਾਰੀ, ਬਾਅਦ ਚੋਂ ਇੱਥੇ ਆਉਂਦਾ ਹੀ ਨਹੀਂ ਆ। ਮੁਸ਼ਕਲ ਇਹੀ ਆ ਰਹੀ ਆ ਕਿ ਪਾਣੀ ਦੀ ਸਭ ਤੋਂ ਵੱਡੀ ਦਿੱਕਤ ਆਣ ਡਈ ਆ। ਹੁਣ ਪਾਣੀ ਇੱਥੋਂ ਨਿਕਲਣਾ ਨਹੀਂ ਹੈਗਾ ਕਿਸੇ ਵੀ ਤਰ੍ਹਾਂ, ਕਿਸੇ ਪਾਸੇ ਪਾਣੀ ਦਾ ਰਾਹ ਹੀ ਨਹੀਂ ਹੈਗਾ ਜੀ। ਤੇ ਹੁਣ ਪਾਣੀ ਕਿੱਧਰ ਨੂੰ ਕੱਢਿਆ ਜਾਏ, ਮੇਨ ਦਿੱਕਤ ਇਹੀ ਆਣ ਡਈ ਏ।
ਮਿਲੇ ਕਿਸੇ ਨੂੰ ਤੁਸੀਂ ਲੋਕਲ ਜਾਂ ਕਿੱਦਾਂ?
ਹਾਂਜੀ, ਆਪਾਂ ਮਿਲ ਕੇ ਆਏ ਆ, ਰਮਨ ਬਾਲ ਸਾਹਿਬ ਜੀ ਨੂੰ ਮਿਲ ਕੇ ਆਏ ਆ ਅੱਜ ਹੀ। ਤੇ ਉਹਨਾਂ ਨੇ ਭੇਜਿਆ ਹੈ ਐਸਡੀਐਮ ਸਾਹਿਬ ਕੋਲ, ਤੇ ਉਹ ਕਹਿੰਦੇ ਇਹਨੂੰ ਥੋੜਾ ਲੰਬਾ ਪ੍ਰੋਸੀਜਰ ਚੱਲਣਾ ਆ, ਹਜੇ ਥੋੜਾ ਟਾਈਮ ਲੱਗ ਜਾਣਾ ਜੀ। ਤੇ ਸਾਡੀ ਮੰਗ ਇਹੀ ਆ ਕਿ ਇਹਨੂੰ ਛੇਤੀ ਤੋਂ ਛੇਤੀ ਕੀਤਾ ਜਾਏ, ਕਿਉਂਕਿ ਇੱਕ ਅੱਧੇ ਦਿਨ ਵਿੱਚ ਇਹਨਾਂ ਨੇ ਸਾਡਾ ਪਾਣੀ ਬੰਦ ਕਰ ਦੇਣਾ ਹੈਗਾ। ਸਮੱਸਿਆ ਇਹੀ ਆਣੀ ਆ ਕਿ ਕੋਈ ਇੱਥੇ ਫਿਰ ਰਹਿ ਨਹੀਂ ਨਾ ਸਕਦਾ, ਇੱਕ ਹਿਸਾਬ ਦਾ ਬਾਥਰੂਮ ਨਹੀਂ ਜਾ ਸਕਦਾ, ਕੋਈ ਕੱਪੜੇ ਨਹੀਂ ਆਪਣੇ ਧੋ ਸਕਦਾ, ਕੋਈ ਬਰਤਨ ਨਹੀਂ ਸਾਫ਼ ਕਰ ਸਕਦਾ ਇੱਥੇ। ਖਾਣਾ ਪੀਣਾ ਤੇ ਪਾਣੀ ਨਾਲ ਹੀ ਬਣਨਾ, ਤੇ ਵੇਸਟੇਜ ਤੇ ਜਾਣੀ ਹੈਗੀ ਆ ਹਰ ਇੱਕ ਚੀਜ਼ ਦੀ, ਉਹ ਇੱਥੇ ਚੱਲ ਨਹੀਂ ਸਕਦੀ।